ਗੱਲਬਾਤ ਕਰਦੇ ਨੇ, ਭਾਵੇਂ ਉਹ ਪਾਣੀ ਕੱਢਣ ਦਾ ਮਸਲਾ ਹੋਵੇ, ਭਾਵੇਂ ਖੇਡਾਂ ਦਾ ਹੋਵੇ, ਭਾਵੇਂ ਵਾਟਰ ਵਰਕਸ ਦਾ ਹੋਵੇ, ਕਿਉਂਕਿ ਪਿੱਛੇ ਜਿਹੇ ਸਟੇਡੀਅਮ ਦੀ ਗੱਲ ਚੱਲੀ ਸੀ, ਅਸੀਂ ਆਏ ਸੀ 1.5-2 ਸਾਲ ਪਹਿਲਾਂ, ਬੱਚੇ ਖੇਤਾਂ 'ਚ ਖੇਡ ਰਹੇ ਸੀ। ਫਿਰ ਉਹ ਜਿਹੜਾ ਛੱਪੜ ਹੈ, ਉੱਥੇ ਵਾਟਰ ਵਰਕਸ ਵੀ ਬਣਨਾ ਹੈ ਲਗਭਗ 4 ਕਰੋੜ ਰੁਪਏ ਦੀ ਲਾਗਤ ਨਾਲ। ਉਹ ਵੀ ਬਹੁਤ ਛੇਤੀ 31 ਮਾਰਚ ਤੱਕ ਅਸੀਂ ਉਹਨੂੰ ਪਾਸ ਕਰਵਾਵਾਂਗੇ। ਉਹਦੇ ਨਾਲ ਇਹ ਸੀਗਾ ਕਿ ਸਟੇਡੀਅਮ ਉਹਦੇ ਨਾਲ ਬਣੇ, ਉਹ ਥੋੜਾ ਛੱਪੜ ਦੀ ਜਗ੍ਹਾ ਕਰਕੇ ਥੋੜਾ ਟੈਕਨੀਕਲ ਇਸ਼ੂ ਵਿੱਚ ਆਇਆ ਹੋਇਆ, ਉਹਨੂੰ ਵੀ ਅਸੀਂ ਸੋਲਵ ਕਰਾਂਗੇ, ਕਿਉਂਕਿ ਸਾਰੇ ਨਗਰ ਜਾਂ ਬੱਚੇ ਚਾਹੁੰਦੇ ਆ ਕਿ ਉੱਥੇ ਹੀ ਸਟੇਡੀਅਮ ਬਣੇ। ਅਸੀਂ ਉਹਦੀ ਵੀ 100% ਸਾਡੀ ਕੋਸ਼ਿਸ਼ ਹੈ ਕਿ ਉਹ ਸਟੇਡੀਅਮ ਉੱਥੇ ਹੀ ਬਣਾਈਏ। ਹੁਣ ਆਪਾਂ ਸੋਲਰ ਮੋਟਰ ਲਾ ਕੇ, ਜਿਵੇਂ ਆਪਣੇ ਸਟੇਟ ਸੈਕਟਰੀ ਸਾਹਿਬ ਕਹਿ ਰਹੇ ਸੀ ਕਿ ਇਹ ਜਿਹੜੀ ਹੈਗੀ ਹੈ ਝੀਲ ਦਾ ਰੂਪ ਧਾਰਨ ਕਰ ਲੈਂਦੀ ਹੈ, ਕਿਉਂਕਿ ਜਿੰਨੀ ਦੇਰ ਪਾਣੀ ਦੀ ਨਿਕਾਸੀ ਨਹੀਂ, ਆਪਾਂ ਕੋਈ ਗਲੀਆਂ ਨਾਲੀਆਂ ਬਣਾਉਂਦੇ ਨਹੀਂ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਕਿਉਂਕਿ ਜੇ ਪਾਣੀ ਸਾਰਾ ਜਾਊਗਾ, ਕਿਉਂਕਿ ਤੁਹਾਡੇ ਤਾਂ ਨੇੜੇ ਆਪਣੇ ਨਾਲਾ ਹੈਗਾ, ਇਸ ਲਈ ਪਾਣੀ ਦੀ ਨਿਕਾਸੀ ਤਾਂ ਕੋਈ ਲੰਬੀ ਚੌੜੀ ਗੱਲ ਹੈ ਨਹੀਂ। ਉਹ ਸਾਰਾ ਸੀਵਰੇਜ, ਜਿਵੇਂ ਪਹਿਲਾਂ ਸਰਪੰਚ ਸਾਹਿਬ ਨੇ ਸਾਰਾ ਗਿਣਾਤਾ ਕਿ ਉਹ ਸਾਰੀਆਂ ਪਾਈਪਲਾਈਨਾਂ ਪੈ ਚੁੱਕੀਆਂ ਨੇ। ਚਲੋ, ਇੱਕ ਮੋਟਰ ਦਾ ਥੋੜਾ ਇਸ਼ੂ ਹੈ, ਸੋਲਰ ਮੋਟਰ ਆਪਾਂ ਉਹ ਲਵਾ ਦਾਂਗੇ। ਬਾਕੀ ਭਾਵੇਂ ਉਹ ਖੇਡਾਂ ਹੋਣ, ਭਾਵੇਂ ਉਹ ਗਲੀਆਂ ਹੋਣ, ਭਾਵੇਂ ਉਹ ਹੈਲਥ ਹੋਵੇ, ਕਿਉਂਕਿ ਹੈਲਥ ਵੈਲਨੈਸ ਸੈਂਟਰ ਹੈ ਜਿਹੜਾ, ਉਹ ਵੀ ਇੱਥੋਂ ਦਾ ਪਾਸ ਹੋ ਚੁੱਕਿਆ, ਬਹੁਤ ਜਲਦੀ ਉਹਦਾ ਆਪਾਂ ਨੀਂਹ ਪੱਥਰ ਰੱਖ ਕੇ ਉਹਦਾ ਕੰਮ ਸ਼ੁਰੂ ਕਰਵਾਵਾਂਗੇ। ਬਾਕੀ ਆ ਜਿਹੜੀਆਂ ਤਿੰਨ ਗਲੀਆਂ ਆਪਣਾ ਛੋਟਾ ਵੀਰ ਦੱਸ ਕੇ ਗਿਆ ਸਾਡਾ ਸਟੇਟ ਸੈਕਟਰੀ, ਕਿਉਂਕਿ ਸਭ ਤੋਂ ਪਹਿਲਾਂ ਤੇ ਅਸੀਂ ਤਾਂ ਇਹੀ ਕਹਿੰਦੇ ਆ ਕਿ ਜਿਹੜੇ ਸਾਡੇ ਉਹ ਭਰਾ ਕੋਈ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚ ਕੋਈ ਆਰਥਿਕ ਪ੍ਰੋਬਲਮ ਨੇ, ਉਹਨਾਂ ਨੂੰ ਆਪਾਂ ਪਹਿਲ ਦੇ ਆਧਾਰ ਤੇ ਉਹ ਜ਼ਿਆਦਾ ਜ਼ਰੂਰੀ ਹੈ ਕਿ ਸਰਪੰਚ ਸਾਹਿਬ ਉਹ ਵੀ ਆਪਾਂ ਉਹਨਾਂ ਦਾ ਕੰਮ ਕਰੀਏ। ਤੁਸੀਂ ਗਿਣਾਈ ਜਾਓਗੇ, ਜਿਵੇਂ ਜਿਵੇਂ ਆਪਣੇ ਫੰਡ ਵਗੈਰਾ ਜਿਹੜੇ ਆਉਣਗੇ ਆਪਾਂ ਸਾਰੇ ਪਵਾਵਾਂਗੇ। ਬਾਕੀ ਜਿੱਥੋਂ ਤੱਕ ਤੁਸੀਂ ਸਰੋਪੇ ਦੀ ਗੱਲ ਕੀਤੀ ਹੈ, ਸਰੋਪਾ ਤਾਂ ਇਹ ਮਹਾਰਾਜ ਦੀ ਬਖਸ਼ਿਸ਼ ਹੈ, ਇਹ ਤਾਂ ਉਹਨਾਂ ਦੀ ਹਜ਼ੂਰੀ ਚ ਉੱਥੇ ਹੀ ਪੈਂਦਾ। ਦੇਖੋ, ਕੋਈ ਪਾਰਟੀਆਂ ਨਹੀਂ ਵੱਡੀਆਂ ਹੁੰਦੀਆਂ ਕਿ ਉਹ ਪਾਰਟੀਆਂ ਸਰੋਪੇ ਪਾ ਸਕਣ। ਸੋ ਜਦੋਂ ਆਪਾਂ ਪਿੰਡ ਦੀ ਗੱਲ ਕਰਦੇ ਹਾਂ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ। ਅਸੀਂ ਤਾਂ ਸਾਡੇ ਕੋਲੇ ਪਿੰਡ ਦਾ ਕੋਈ ਵੀ ਆਉਂਦਾ, ਠੀਕ ਹੈ, ਜਿਹੜੇ ਬੰਦੇ ਸਾਡੇ ਟੀਮ ਦਾ ਹਿੱਸਾ ਰਹੇ ਨੇ ਉਹਨਾਂ ਦੀ ਪ੍ਰਾਇਓਰਟੀ ਜ਼ਰੂਰ ਹੁੰਦੀ ਹੈ, ਪਰ ਅਸੀਂ ਕਦੇ ਕਿਸੇ ਨੂੰ ਇਹ ਨਹੀਂ ਪੁੱਛਦੇ ਤੂੰ ਅਕਾਲੀ ਹੈ, ਤੂੰ ਕਾਂਗਰਸੀ ਹੈ, ਭਈ ਕਿਹਨੂੰ ਵੋਟਾਂ ਪਾਈਆਂ, ਅਸੀਂ ਕਦੇ ਨਹੀਂ ਪੁੱਛਦੇ। ਔਰ ਅਸੀਂ ਕਦੇ ਵੀ ਸਰਪੰਚ ਸਾਹਿਬ ਨੂੰ ਇਹ ਨਹੀਂ ਕਿਹਾ ਕਿ ਕਿਹੜੀ ਗਲੀ ਬਣਾ ਰਹੇ ਹੋ, ਉੱਥੇ ਆਪਾਂ ਨੂੰ ਕਿੰਨੀਆਂ ਵੋਟਾਂ ਪਈਆਂ, ਉੱਥੋਂ ਦੇ ਲੋਕ ਆਪਣੇ ਨਾਲ ਖੜੇ ਨੇ ਕਿ ਨਹੀਂ ਖੜੇ, ਜਿੱਥੋਂ ਦਾ ਸੀਵਰੇਜ ਪਵਾਉਣਾ ਵੀ ਉਹ ਲੋਕ ਸਾਡੇ ਨਾਲ ਖੜੇ। ਇਹ ਗੱਲਾਂ ਨਹੀਂ ਹੁੰਦੀਆਂ। ਜੇ ਤੁਸੀਂ ਕੰਮ ਕਰਨੇ ਤਾਂ ਸਾਂਝੇ ਕੰਮ ਕਰਨੇ ਨੇ। ਦੇਖੋ, ਬੜਾ ਇਤਿਹਾਸਕ ਪਿੰਡ ਹੈ, ਸੁੱਚਾ ਸਿੰਘ ਸੂਰਮਾ ਜੀ ਦਾ ਪਿੰਡ ਹੈ, ਬੜੇ ਵੱਡੇ ਵੱਡੇ ਰਾਜਨੀਤਿਕ ਨੈਸ਼ਨਲ ਲੈਵਲ ਦੇ ਲੀਡਰ ਤੁਹਾਡੇ ਪਿੰਡ 'ਚ ਹੋਏ ਆ। ਚਲੋ, ਮੈਂ ਜ਼ਿਆਦਾ ਕੁਝ ਉਸ 'ਚ ਵਿਸਥਾਰ ਨਹੀਂ ਜਾਣਾ ਚਾਹੂੰਗਾ, ਪਰ ਮੈਂ ਇਹ ਜ਼ਰੂਰ ਸਾਡੇ ਜਿਹੜੇ ਵੀ ਲੀਡਰ ਨੇ, ਭਾਵੇਂ ਕਿਸੇ ਵੀ ਪਾਰਟੀਆਂ ਦੇ ਨੇ, ਜੇ ਉਹ ਕਿਸੇ ਤਰ੍ਹਾਂ ਦਾ ਸਹਿਯੋਗ ਕਰਦੇ ਆ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਕਿਉਂਕਿ ਆਪਣਾ ਪਿੰਡ ਸਮਾਉ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ ਆ, 350 ਸਾਲਾ ਉਹ ਮਨਾਇਆ ਜਾ ਰਿਹਾ ਔਰ ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਪਿੰਡ ਦਾ ਵਿੱਚ ਵਾਲਾ ਰਸਤਾ ਹੈ, ਉਹ ਤੇ 55 ਲੱਖ, 60 ਲੱਖ ਜਿੰਨਾ ਵੀ ਖਰਚ ਹੋਣਾ, ਮੈਂ ਅੱਜ ਤੁਹਾਡੇ ਸਾਹਮਣੇ ਪੰਚਾਇਤ ਦੇ ਐਲਾਨ ਕਰਦਾ ਕਿ 50 ਲੱਖ ਰੁਪਈਆ ਉਹਦੇ ਲਈ ਅਸੀਂ ਆਪਾਂ 50 ਲੱਖ ਰੁਪਈਆ ਉਸ ਰਸਤੇ ਵਾਸਤੇ ਆਪਾਂ ਸਰਕਾਰ ਵੱਲੋਂ ਬਹੁਤ ਜਲਦੀ ਅਸੀਂ ਉਹ ਜਿਹੜਾ ਇਸ਼ੂ ਕਰ ਦਾਂਗੇ।